ਵਾਹਿਗੁਰੂ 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 ਸਾਰ ਜਪ ਵਾਹਿਗੁਰੂ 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 ਜੀ ਵਾਹਿਗੁਰੂ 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 ਟਾਈਮਸ ਨਾਉ ਪੰਜਾਬ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਮਾ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਬਟਾਲਾ ਸਮੂਹਟੀ ਨਾਲ ਨਾਲ ਇਹ ਆ ਸੰਗਤ ਨੂੰ ਧੰਨ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲਖਣੀ ਜੀ ਵਿਆਹ ਪਰਮੇ ਜੋੜ ਮਿਲਾ ਜੋ 538ਾਂ ਹੀ ਮਨਾਣ ਜਾ ਰਹੇ ਆ ਉਹਦੀ ਲੱਖ ਲੱਖ ਵਧਾਈ ਦੇਣਾ ਆਪਣੇ ਵੱਲੋਂ ਆਪਣੇ ਮਾਜੇ ਸਭਾਾਂ ਤੇ ਸਮੂਹੇ ਪ੍ਰਬੰਧਕਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਆਸਦਾ ਤੇ ਲੱਖ ਲੱਖ ਵਧਾਈ ਵੀ ਦੇਣਾ। ਉਥੇ ਗੁਰੂ ਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਹਰਪ੍ਰੰ ਕਾਜਰ ਜਾਇਆ ਗੁਰਮਤਿ ਵਿਆਹਣ ਆਇਆ ਇਹ ਮਾਵਾਤਾ ਅਨੁਸਾਰ ਧੰਗ ਗੁਰ ਨਾਨਕ ਸਾਹਿਬ ਜੀ ਦਾ ਜੋ ਵਿਆਹ ਪਰ ਗੌਰਵੇਲਾ ਮਲਾ ਰਹੇ ਆ ਉਹ ਧਾਰਮਿਕ ਜੋ ਮर्यादा ਅਨਸਾਰ ਜੋ ਅਪਨੇ ਅੱਜ ਸ਼ੁਰੂਆਤ ਇਸ ਪੁਰਬ ਦੀ ਕੀਤੀ ਜਾ ਰਹੀ ਹੈ ਗੁਰਪੁਰ ਦੀ ਉਹ ਅੱਜ ਗੁਰਦੁਆਰਾ ਕੰਦ ਸਾਹਿਬ ਦੇ ਪੰਤਨ ਸਾਹਿਬ ਜੀ ਗੁਰਦੁਆਰਾ ਸੱਤੇ ਪਾਛਾਈ ਦੇ ਖੰਡਪਾਰ ਸਾਹਿਬ ਆਰੰਭ ਹੋਏ ਨੇ ਮੈਂ ਸਮਝਦਾ ਇਹ ਨਾਲ ਹੀ ਅੱਜ ਇਹ ਸਾਰੇ ਪ੍ਰੋਗਰਾਮਾਂ ਦੀ ਰੂਪਰੇਖਾ ਜਿਹੜੀ ਆਰੰਭ ਹੋ ਗਈ ਹੈ ਅੱਜ ਰੱਖੇ ਖੰਡਪਾਰ ਸਾਹਿਬ ਦੇ ਕੋਲ ਜਿਹੜੇ ਨੇ 20 ਅਗਸਤ ਨੂੰ ਸ਼ੁਰੂ ਅੰਮ੍ਰਿਤ ਵੇਲੇ ਗੁਰਦੁਆਰਾ ਕਾਲ ਸਾਹਿਬ ਵਿਖੇ ਪਹੁੰਚਣਗੇ ਅਪਰੰਤ ਸਾਰੇ ਸਮਾਗਮ ਜਿਹੜੇ ਨੇ ਚੱਲਦੇ ਰਹਿਣਗੇ ਇਸੇ ਤਰ੍ਹਾਂ ਗੁਰਦੁਆਰਾ ਸੱਤ ਪਾਛਾਈ ਸਾਹਿਬ ਵੀ ਅੱਜ ਖੰਡਪਾਰ ਸਾਹਿਬ ਆਰੰਭ ਹੋ ਰਹੇ ਨੇ ਗੁਰਦੁਆਰਾ ਡੇੜਾ ਸਾਹਿਬ ਮਾਤਾ ਸੁਲਖਣੀ ਦਾ ਪੀਕਾ ਘਰ ਜਿਹੇ ਉਤੇ ਜਿਹਰੇ 7:00 ਵਜੇ ਅੰਮ੍ਰਿਤ ਵੇਲੇ ਸਵੇਰੇ 7:00 ਵਜੇ ਅਖੰਡ ਪਾਤਸ਼ਾਹ ਆਰੰਭ ਹੋ ਚੁੱਕੇ ਨੇ ਮੈਂ ਸਮੁੱਚੀਆਂ ਨਾਲ ਨਾਮ ਦੇਵਾ ਸੰਤਾਨ ਬੇਨਤੀ ਕਰਦੀ ਚਾਹੁੰਦਾ ਆਹਰ ਹਲਕੇ ਇਸ ਪੁਰਬ ਨੂੰ ਮਨਾਉਣ ਲਈ ਵੱਧ ਤੋਂ ਵੱਧ ਸਹਿਯੋਗ ਵੀ ਕਰੀਏ ਵੱਧ ਤੋਂ ਵੱਧ ਇਸ ਸਥਾਨ ਤੇ ਆ ਕੇ ਨਤਮਸਤਕ ਵੀ ਹੋਈਏ 29 ਤਰੀਕ ਨੂੰ ਇੱਕ ਮਹਾਨ ਨਗਰ ਕੀਰਤਨ ਗੁਰਦੁਆਰਾ ਬੀਰ ਸਾਹਿਬ ਤੋਂ ਪੰਜ ਪਿਆਰਿਆਂ ਦੀ ਰਵਾਇਤ ਤੇ ਸਾਹਿਬ ਸ੍ਰੀ ਗੰਗ ਸਾਹਿਬ ਦੀ ਸ਼ਬਦ ਸ਼ਾਹੀ ਹੈਡ ਆਰੰਭ ਹੋ ਗਿਆ ਬਟਾਲੇ ਦੀ ਧਰਤੀ ਤੇ ਆਉਣਾ ਉਹਦਾ ਵੀ ਵਾਖ ਵਖ ਪੜਾਵਾ ਤੇ ਆਪਾਂ ਸਵਾਗਤ ਕਰਨਾ ਔਰ ਨਾਲ 30 ਅਗਸਤ ਨੂੰ ਸਵੇਰੇ 7 ਵਜੇ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਹੈ ਪੰਜ ਪਿਆਰਿਆਂ ਦੀ ਅਗਵਾਈ ਧੰਨ ਸਾਹਿਬ ਸ੍ਰੀ ਗੁਰੂ ਸਾਹਿਬ ਦੀ ਸ਼ਤਰ ਸ਼ਾਹ ਤੇ ਸੰਗਤ ਪਿੱਛੇ ਕੀਰਤਨ ਕਰਦੀ ਹੋਈ ਇਸ ਮਹਾਨ ਨਗਰ ਕੀਰਤਨ ਵਿੱਚ ਆਪਾਂ ਸ਼ਾਮਲ ਹੋਣ ਲਈ ਸਾਰਿਆਂ ਨੂੰ ਬੇਨਤੀ ਕਰਦੇ ਆ ਏ 30 ਅਗਸਤ ਨੂੰ ਸਵੇਰੇ 7 ਵਜੇ ਆਰੰਭ ਹੋਣ ਜਾ ਰਿਹਾ ਸੋ ਸਾਰੀਆਂ ਸੰਗਤਾਂ ਬੜਾ ਉਤਸ਼ਾਹ ਬੜਾ ਪਿਆਰ ਲੈ ਕੇ ਮਨ ਦੀ ਭਾਵਨਾ ਲੈ ਕੇ ਸਾਰੀਆਂ ਸੁਆਵਾਂ ਕਰ ਰਹੇ ਨੇ ਮੈਂ ਸਾਰੀ ਸਭਾ ਸੁਆਡੀਆਂ ਨੂੰ ਬੇਨਤੀ ਕਰਾਂਗਾ ਤੁਹਾਡੇ ਵੱਡੇ ਸਹਿਯੋਗ ਦੀ ਲੋੜ ਹੈ ਭਾਵੇਂ ਉਹ ਗੱਤਕਾ ਸੁਆਡੀਆਂ ਨੇ ਭਾਵੇਂ ਉਹ ਜੋੜਾ ਘਰ ਸੁਆਡੀਆਂ ਨੇ ਭਾਵੇਂ ਇਹਦੇ ਵਿੱਚ ਝਾੜੂ ਦੇ ਅੱਗੇ ਸਫਾਈ ਦੀ ਸੇਵਾ ਕਰਨ ਵਾਲੇ ਨੇ ਸਾਰਿਆਂ ਨੂੰ ਨਿਮਰਤਾ ਸਾਹਿਤ ਬੇਨਤੀ ਹੈ ਆਓ ਪੜਾਵਾਈ ਪੜਾਏ ਆਪਾਂ ਇਸ ਨਗਰ ਕੀਰਤਨ ਤੋਰਦੇ ਰਹੀਏ ਤਾਂ ਕਿ ਮਹਾਨ ਨਗਰ ਕੀਰਤਨ ਤੈਨ ਨਾਲ ਆਪਣੇ ਪਰਾਵਾਂ ਤੇ ਪੁਜੇ ਸੰਗਤ ਜਿਹੜੀ ਦਰਸ਼ਨਤ ਕੈਮ ਨਾਲ ਕਰਕੇ ਆਪਣੇ ਘਰਾਂ ਨੂੰ ਪਹੁੰਚੇ ਇਹ ਮੇਰੀ ਜਰੂਰੀ ਬੇਨਤੀ ਹੈ ਮੈਂ ਫਿਰ ਆਪਣੇ ਵੱਲੋਂ ਔਰ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਆਪਣੇ ਸਰਕਾਰ ਦੇ ਸਾਥੀ ਮੈਂਬਰ ਸਾਹਿਬਾਨ ਵੱਲੋਂ ਤੇ ਆਪਣੇ ਮੈਨੇਜਰ ਗੁਰੂਕਾਰਦੇਵ ਜੀ ਗਰੰਤੀ ਸਾਹਿਬ ਵੱਲੋਂ ਸ਼ਹਿਰ ਦੀਆਂ ਸਰਕਾਰ ਦੇ ਹਸਤੀਆਂ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਆਪਰਾ ਪ੍ਰਭਤਾ ਦੇ ਚਾਇਆ ਗੁਰਮੁਖੀ ਵਿਆਹ ਆਇਆ ਜਗ ਦੇ ਮਾਲਕ ਧੰਨ ਧੰਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਪਾਵਨ ਸਥਾਨ ਤੇ 1487 ਈਸਵੀ ਨੂੰ 1544 ਸਮਾਤ ਨੂੰ ਸੁਲਤਾਨਪੁਰ ਲੋਧੀ ਤੋਂ ਬਰਾਤ ਦੇ ਰੂਪ ਦੇ ਵਿੱਚ ਇਸ ਪਾਵਨ ਅਸਥਾਨ ਗੁਰਦੁਆਰਾ ਸ੍ਰੀ ਕੰਧ ਸਾਹਿਬ ਵਿਖੇ ਬਰਾਤ ਦਾ ਠਹਿਰਾਓ ਕੀਤਾ ਗਿਆ ਰੋੜੀ ਦੂਰੀ ਤੇ ਗੁਗਰ ਡੇਰਾ ਸਾਹਿਬ ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਨੰਦ ਕਾਰਜ ਹੋਏ ਸੋ ਹਰ ਸਾਲ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਸੰਗਤਾਂ ਬੜੇ ਪਿਆਰ ਉਤਸ਼ਾਹ ਸਤਿਕਾਰ ਦੇ ਨਾਲ ਮਨਾਉਂਦੀਆਂ ਹਨ ਸੋ ਦਾਸ ਵੱਲੋਂ ਇਥੋਂ ਦੇ ਮੈਨੇਜਰ ਸਰਦਾਰ ਜਤਿੰਦਰ ਸਿੰਘ ਜੀ ਚੀਮਾ ਵੱਲੋਂ ਹੋਰ ਮੈਂਬਰ ਸਹਿਬਾਨ ਸਾਰੀਆਂ ਸੰਗਤਾਂ ਵੱਲੋਂ ਸਾਰੀਆਂ ਹੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਸੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਅਸੀ ਪਿਆਰ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਉਣਾ ਹੈ ਸਾਰੇ ਆਨੇ ਸਹਿਯੋਗ ਦੇਣਾ ਹੈ ਫਿਰ ਦੁਬਾਰਾ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਤੇ ਮਾਤਾ ਸਲੱਖਣੀ ਜੀ ਦੇ ਜਹਾ ਪਰਵਦੀਆਂ ਬੇਅੰਤ ਬੇਅੰਤ ਵਧਾਈਆਂ ਟਾਈਮਸ ਨਾਉ ਪੰਜਾਬ